ਅੱਜ ਪੱਠਿਆਂ ਦਾ ਉਦਘਾਟਨ ਕਰਨਾ, ਚਾਅ ਹੀ ਬਹੁਤ ਆ, ਬਾਹਲਾ ਚਾਅ ਚੜ੍ਹਿਆ ਹੋਇਆ। ਜੌਮੀਆਂ ਉਦਘਾਟਨ ਕਰਨਾ, ਪੱਠੇ ਆਪਣੇ ਦੂਜੇ ਮੁੱਕ ਗਏ। ਦਾਤੀ, ਦਸਤਾਨੇ, ਐਤਕੀ ਉਦਘਾਟਨ ਹਰੇਕ ਚੀਜ਼ ਦਾ ਹੋਇਆ ਵਾ। ਵੀ ਅੱਜ ਆਪਾਂ ਪੱਠਿਆਂ ਦਾ ਉਦਘਾਟਨ ਕਰਨਾ ਵਾ। ਗਲਵਜ਼ ਪਾ ਲਈਏ ਆਪਾਂ, ਕਿਉਂ ਇਹ ਆਹ ਸਾਲ, ਪਿਛਲੇ ਸਾਲ ਜਿਹੜਾ 25 ਨਿਕਲਿਆ, ਉਦਘਾਟਨ ਬਾਹਲੇ ਹੋਏ ਆ ਉੱਥੇ, ਠੀਕ ਆ। ਟਰਾਂਸਫਾਰਮਾਂ ਦਾ ਉਦਘਾਟਨ ਵੀ ਹੋਏ ਨੇ, ਟੱਟੀਆਂ ਦੇ ਉਦਘਾਟਨ ਵੀ ਕਰੇ ਨੇ, ਸਾਰੇ ਉਦਘਾਟਨ ਹੋਏ ਨੇ। ਆਪਾਂ ਪਿੱਛੇ ਕਿਉਂ ਰਹਿ ਜਾਈਏ ਯਾਰ, ਆਪਾਂ ਵੀ ਕਰਾਂਗੇ। ਆਪਾਂ ਜੌਮੀ ਦਾ ਉਦਘਾਟਨ ਕਰਨਾ ਵਾ, ਠੀਕ ਨੀ? ਹੁਣ ਹਰੇਕ ਚੀਜ਼ ਦਾ ਉਦਘਾਟਨ ਕਰਿਆ ਕਰਾਂਗੇ, ਠੀਕ ਨੀ? ਸਹੀ ਗੱਲ ਨੀ? ਟੋਟਾ ਪਾਉਣਾ ਮੋਟਰ ਦਾ, ਉਹਦਾ ਉਦਘਾਟਨ ਵੀ ਕਰਨਾ ਵਾ। ਜਿਹੜਾ ਵੀ ਚੌਲ ਲਵਾਉਣੇ ਆ, ਉਹਦਾ ਉਦਘਾਟਨ ਵੀ ਕਰਨਾ। ਭਾਈਆਂ ਤੋਂ ਕਰਵਾਵਾਂਗੇ ਰੀਬਨ ਬੰਨ੍ਹ ਕੇ। ਉਹ ਇੱਧਰ ਸਾਡੇ ਕੋਲ ਆਹ ਸਿਸਟਮ ਨਹੀਂ, ਮਿੱਤਰ ਬੇਲੀ ਸਾਡੇ ਇੱਧਰ ਉਲਝੇ ਹੋਏ ਨੇ। ਸਾਡਾ ਪਹਿਲਾਂ ਉਲੀਕਿਆ ਹੋਇਆ ਸੀ ਵੀ ਇਕੱਠ ਕਰੀਏ, ਆਪਣੇ ਵਰਕਰ ਸੱਦੀਏ ਪਾਰਟੀ ਦੇ, ਵੀ ਰੀਬਨ ਲੈ ਕੇ ਨਾਲ ਮਿੱਠਾ ਡੱਬਾ ਮੰਗਾਉਣਾ ਸੀ। ਸਾਡਾ ਬੰਦਾ ਉਹਦਾ ਮੰਡੀ ਚਲਾ ਗਿਆ, ਉੱਧਰ ਕੰਮ ਪੈ ਗਿਆ ਉਹਨੂੰ। ਨਹੀਂ ਸਾਡਾ ਵੀ ਅੱਜ ਇਕੱਠ ਸੀ ਉਲੀਕਿਆ ਹੋਇਆ ਵੀ ਇਕੱਠ ਕਰਕੇ ਉਦਘਾਟਨ ਪੱਠਿਆਂ ਦਾ ਕਰੀਏ। ਹੁਣ ਮੈਂ ਚੱਲ ਇਕੱਲਾ ਹੀ ਕਰ ਰਿਹਾ, ਆਫਟਰ ਆਲ ਬੰਦਾ ਹੈ ਨਹੀਂਗਾ ਕੋਈ। ਹੁਣ ਮੈਂ ਖੁਦ ਹੀ ਉਦਘਾਟਨ ਕਰਦਾ ਵਾਂ। ਵੀ ਉਹੀ ਮੈਂ ਕਹਿੰਦਾ ਵੀ ਸਾਰਿਆਂ ਨੂੰ ਵੀ ਹੁਣ ਛੱਡਣੀ ਨਹੀਂ ਕੋਈ ਚੀਜ਼, ਰਹਿ ਨਾ ਜਾਵੇ ਜਿਹਦਾ ਆਪਾਂ ਉਦਘਾਟਨ ਨਾ ਕਰੀਏ। ਉਹ ਲੀਡਰ ਨਹੀਂ ਪਿੱਛੇ ਹੈਗੇ ਮੁੜਦੇ ਹੈਗੇ, ਆਪਾਂ ਪਿੱਛੇ ਕਿਉਂ ਮੁੜੀਏ? ਆਪਣੀ ਮਿਹਨਤ ਨਾਲ ਆਪਾਂ ਕੰਮ ਕਰਨਾ ਵਾ। ਲੀਡਰ ਦਾ ਸਾਦਿਆ ਲੀਡਰ ਸਾਹਿਬ ਦਾ ਵੀ ਆ ਕੇ ਉਦਘਾਟਨ ਕਰੋ ਜੀ। ਆਪਾਂ ਐਤਕੀ ਫੱਟੇ ਚੱਕ ਦੇਣੇ ਆ। ਹੁਣ ਆਪਾਂ ਸਟਾਰਟ ਕਰਦੇ ਆ, ਉਦਘਾਟਨ ਹੋ ਗਿਆ। ਬਰਸੀਨ ਦਾ ਉਦਘਾਟਨ ਆਪਾਂ ਆਹ ਮੁੱਕੇ ਤੇ ਕਰਨਾ ਵਾ, ਇਹ ਵੱਢੀ ਜਾਊਗੀ, ਫੇਰ ਆਪਾਂ ਬਰਸੀਨ ਦਾ ਉਦਘਾਟਨ, ਉਦਣ ਆਪਾਂ ਇਕੱਠ ਕਰ ਲਈਏ, ਮੈਂ ਕਹਿੰਦਾ ਨਾ। ਸਹੀ ਗੱਲ ਨੀ?
ਹਾਂ, ਸਹੀ ਗੱਲ ਆ।
ਵੀ ਉਹਦੇ ਬੰਦੇ ਸੱਦ ਲਈਏ ਪਾਰਟੀ ਦੇ ਵਰਕਰ ਜਿਹੜੀ ਆਪਣੀ ਦੇ।
ਮੋਤਬਰ ਕਿਹੜਾ ਸੱਦੀਏ?
ਮੋਤਬਰ ਕੋਈ ਵੱਡਾ ਹੀ ਬੰਦਾ ਸੱਦਣਾ ਪਊ ਆਪਾਂ, ਵੀ ਉਹ ਤੋਂ ਦਾਤੀ ਦਾ ਆਪਾਂ ਉਦਘਾਟਨ ਕਰਾਈਏ, ਥੱਬਾ ਵੱਢ ਵੀ ਲਊ। ਪਹਿਲਾਂ ਪੁੱਛ ਤਾਂ ਲੈਣਾ ਵੀ ਥੱਬਾ ਵੱਢ ਲਏਗਾ ਕਿ ਨਹੀਂ।
ਚੱਲ ਉਹ ਤਾਂ ਕੀ ਆ, ਉਹ ਤਾਂ ਮਾੜਾ ਜਿਹਾ ਆਪਾਂ ਦਾਤੀ ਜਿਹੀ ਫੜਾ ਦੇਣੀ ਆ, ਬੂਝਾ ਹੱਥ 'ਚ। ਹਾਂ।
ਹਾਂ, ਉੱਥੇ ਵੀ ਚੱਲ ਫੋਟੋ ਆਪਾਂ ਕਰਵਾ ਲੈਣੀ ਆ।
ਹਾਂ, ਹਾਂ।
ਬਈ ਉਹਦੇ ਇਕੱਠ ਵੱਡਾ ਮੈਂ ਆਪ ਉਲੀਕਿਆ ਵੀ ਚਲ ਆਹ ਹੁਣ ਆਪਣਾ 10 ਕੁ ਦਿਨ ਚਲੀ ਜਾਊ, 12 ਦਿਨ ਚਲੀ ਜਾਊਗੀ।
ਸਹੀ ਗੱਲ ਆ।
ਉਦੋਂ ਮਗਰੋਂ ਆਪਾਂ ਜਦੋਂ ਆਪਾਂ
ਇੱਕ ਹੋਰ ਵੀ ਕੰਮ ਕਰਿਆ ਕਰਨਾ ਹੁਣ, ਜਿਹੜੇ ਹੁਣ ਟਰਾਂਸਫਾਰਮ ਚੋਰੀ ਹੁੰਦੇ ਆ ਜਾਂ ਤਾਰਾਂ ਟੁੱਟਦੀਆਂ ਨੇ, ਜਦੋਂ ਤਾਰ ਨਵੀਂ ਪਾਇਆ ਕਰਨੀ ਜਾਂ ਟਰਾਂਸਫਾਰਮ ਧਰਾਇਆ ਕਰਨਾ, ਉਹਦਾ ਉਦਘਾਟਨ ਵੀ ਆਪਾਂ ਕਰਿਆ ਕਰਨਾ।
ਉਹਦਾ ਵੀ ਆਪਾਂ ਛੱਡਣਾ ਨਹੀਂ ਯਾਰ, ਲੀਡਰ ਨਹੀਂ ਹਟਦੇ ਹੈਗੇ।
ਸਹੀ ਗੱਲ ਆ।
ਤੜਾ ਮੂਹਰੇ ਹੁਣ ਵੋਟਾਂ ਆਉਣੀਆਂ, ਇਲੈਕਸ਼ਨ ਆਉਣੀ ਆ, 27 ਦੇ ਵਿੱਚ ਆਉਣੀ ਆ, ਲੋਕਾਂ ਲੀਡਰਾਂ ਨੇ ਬੱਸ ਕਰਾ ਦੇਣੇ ਉਦਘਾਟਨ ਕਰਕੇ, ਨੀਂਹ ਪੱਥਰ ਹੀ ਧਰ ਦੇਣੇ ਆ ਫਲਾਨੀ ਸੜਕ ਦਾ, ਆ ਸਟੇਡੀਅਮ ਦਾ, ਉਹਦਾ ਫਲਾਨਾ, ਉਹ ਜੋ ਬਣਨੇ ਆ ਉਹ ਦੇਖੀ ਜਾਊ।
ਆਪਾਂ ਤਾਂ ਨਾਲ ਦੀ ਨਾਲ, ਨਾਲ ਦੀ ਨਾਲ ਕਰਨਾ।
ਵੀ ਕਰਕੇ ਆ ਤਾਰ ਪਾਤੀ ਆ, ਹੁਣ ਪੱਠੇ ਵੱਢਣ ਲੱਗਦਾ ਮੈਂ ਇੱਥੇ, ਉਹ ਨਹੀਂ ਵੀ ਉਦਘਾਟਨ ਕਰਕੇ।
ਨਹੀਂ, ਰੀਬਨ ਕੱਟਿਆ, ਨਾਲ ਹੀ ਆਪਾਂ ਉਦਘਾਟਨ ਕਰ ਦੇਣਾ ਵੀ ਆਹ ਚੱਕੋ।
ਇਹ ਹੁਣ ਚਾਰ ਪੰਜ ਭਰੀਆਂ ਵੱਢਣੀਆਂ ਨੇ ਆਪਾਂ, ਵੱਢ ਕੇ ਲੱਦ ਕੇ ਆਪਾਂ ਪੱਕੇ ਕੰਮ ਕਰਨੇ ਆ, ਆਪਾਂ ਲੀਡਰਾਂ ਵਾਂਗੂ ਲਾਰਾ ਨਹੀਂ ਲਾਉਣਾ ਹੈਗਾ।
ਸਹੀ ਗੱਲ ਆ।
ਲੀਡਰ ਲਾਉਂਦੇ ਆ ਲਾਰਾ।
ਬਿਲਕੁਲ।
ਵੀ ਆਹ ਉਦਘਾਟਨ ਕਰਤਾ ਜੀ, ਗਾਹਾਂ ਵਾਲੀ ਸਰਕਾਰ ਟੱਪ ਗਈ, ਉਹਨਾਂ ਨੇ ਕੀਤਾ ਹੈਗਾ, ਬਣਾਇਆ ਕੁਛ ਬਿਲਡਿੰਗ। ਆਪਾਂ ਨਾਲ ਹੀ ਰਿਜ਼ਲਟ ਨਾਲ ਦੇਣਾ ਵਾ।
ਹਾਂ।
ਠੀਕ ਨੀ? ਰਿਜ਼ਲਟ ਦਾਤੀ ਯਾਰ ਹੱਥ 'ਚ ਗਲਵਜ਼ ਪਾ ਲਏ, ਕਿਉਂ ਹੱਥ ਫਿਰ ਖਰਾਬ ਖਰੂਬ ਹੋ ਜਾਂਦੇ ਯਾਰ।
ਰਿਜ਼ਲਟ ਨਾਲ ਹੀ।
ਅਗਲਾ ਕਹਿੰਦਾ ਇਹ ਪੱਠੇ ਵੱਢਣ ਵਾਲਾ ਹੀ ਆ ਯਾਰ, ਹਨਾ, ਹੱਥਾਂ ਨੂੰ ਉਹ ਲੱਗ ਜਾਂਦਾ ਵਾ।
ਹਾਂ, ਸਹੀ ਗੱਲ।
ਪਤਾ ਹੀ ਆ ਮਾਹੌਲ ਕੀ ਆ, ਹੁਣ ਆਪਾਂ ਦੁਨੀਆ ਹਿਸਾਬ ਦਾ ਬਾਹਰਲੇ ਹਿਸਾਬ ਨਾਲ ਚੱਲਣ ਲੱਗ ਗਏ ਆਪਾਂ।
ਹਾਂ।
ਜੇ ਬਾਹਰਲੇ ਵੀ ਗਲਵਜ਼ ਪਾ ਕੇ ਸਾਰਾ ਕੁਛ ਕਰਦੇ ਆ ਕੰਮ ਪ੍ਰੋਪਰ ਕਿੱਟ ਨਾਲ।
ਤੇ ਹੁਣ ਉਦਘਾਟਨਾਂ ਦਾ ਆਪਾਂ ਦੌਰ ਕਰ ਦੇਣਾ, ਜਿਹੜਾ 26 ਆ ਚੜ੍ਹਿਆ ਵਾ, ਇਹ ਉਦਘਾਟਨ ਹੀ ਚੱਲਣੇ ਆ ਲਗਾਤਾਰ, ਹਰੇਕ ਚੀਜ਼ ਦਾ ਉਦਘਾਟਨ ਕਰਾਉਣਾ। ਲੀਡਰ ਨਹੀਂ ਹਟਦੇ ਹੈਗੇ, ਆਪਾਂ ਯਾਰ ਕਿਉਂ ਪਿੱਛੇ ਹਟੀਏ?
ਸਹੀ ਗੱਲ ਆ, ਸਹੀ ਗੱਲ ਆ। ਚਾਹੀਦਾ ਵੀ ਆ, ਇਹ ਚੀਜ਼ਾਂ ਵਾਂਝੇ ਰਹਿ ਜਾਂਦੀਆਂ ਨੇ।
ਹਾਂ, ਚਲ ਆਪਣੇ ਕੋਲੇ ਗੱਡੀਆਂ ਦਾ ਕਾਫਲਾ ਨਹੀਂ, ਗਨਮੈਨ ਨਹੀਂ ਹੈਗੇ ਕੁਛ ਹੈਗੇ, ਚੱਲ ਆਪਾਂ ਉਦਾਂ ਦਾ ਕਰ ਸਕਦੇ ਆਂ।
ਪਰ ਆਪਾਂ ਯਾਰ ਪੰਚਾਇਤ ਨੂੰ ਤਾਂ ਬੁਲਾ ਹੀ ਸਕਦੇ ਆਂ।
ਪੰਚਾਇਤ ਨੂੰ ਵੀ ਬੁਲਾ
ਪੰਚਾਇਤ ਦਾ ਹੱਕ ਤਾਂ ਹੈਗਾ।
ਨਹੀਂ, ਪੰਚਾਇਤ, ਹਾਂ, ਪੰਚਾਇਤ ਨੂੰ ਬੁਲਾ ਲਾਂਗੇ।
ਜਾਂ ਫਿਰ ਆਪਾਂ ਹੋਰ ਕੰਮ ਕਰ ਲੈਂਦੇ ਆਂ।
ਨਹੀਂ, ਜਿਹੜਾ ਆਪਾਂ ਉੱਧਰ
ਨਹੀਂ, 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 ਆਪਾਂ ਬਣਾਉਂਦੇ ਆਂ ਛੜਾ ਯੂਨੀਅਨ ਦਾ ਪ੍ਰਧਾਨ।
ਉਹ ਛੜੇ ਦਾ ਭਰਾਵਾ, ਛੜੇ ਦਾ ਮੇਰੀ ਬੱਸ ਕਰਾ ਤੀ, ਮੈਂ ਇੰਟਰਵਿਊ ਕਰਕੇ ਆਇਆ ਆਪਣੇ ਉਹਦੀ, ਉੱਧਰ ਮੈਡਮ ਦੀ, ਮੈਨੂੰ ਫੋਨ ਕਰ ਕਰ ਲੋਕਾਂ ਨੇ ਮੇਰੀ ਬੱਸ ਕਰਾਈ ਪਈ ਆ। ਛੜਾ ਯੂਨੀਅਨ ਦਾ ਪ੍ਰਧਾਨ ਵੀ ਆਪਾਂ ਕੱਲ੍ਹ ਬਲੌਗ ਪਾਇਆ ਸੀ।
ਸਹੀ ਗੱਲ ਆ।
ਮਾੜੂ ਬਾਬੇ ਤੇ
ਆਪਾਂ ਯੂਨੀਅਨ ਹੀ ਨਵੀਂ ਬਣਾਉਂਦੇ ਆ।
ਮਾੜੂ ਬਾਬੇ ਨੂੰ ਤੇ ਭਲਵਾਨ ਦੇ ਤਾਏ ਨੂੰ ਸੱਦਦੇ ਆ।
ਹਾਂ।
ਵੀ ਆਪਾਂ ਜਿਹੜਾ ਆਪਣਾ ਸਾਰਿਆਂ ਨਾਲੋਂ ਵੱਧ ਛੜਾ ਵਾ ਉਮੀਦਵਾਰ, ਉਹ ਤੋਂ ਆਪਾਂ
ਉਦਘਾਟਨ ਉਹ ਤੋਂ ਕਰਾਇਆ ਕਰਨਾ। ਉਹਨਾਂ ਨੂੰ ਵੀ ਹੱਕ ਮਿਲਣੇ ਚਾਹੀਦੇ ਆ।
ਹਾਂ, ਨਹੀਂ, ਹੱਕ ਯਾਰ ਪ੍ਰੋਪਰ ਹਰੇਕ ਬੰਦੇ ਦਾ ਹੱਕ ਚਾਹੀਦਾ, ਹਰੇਕ ਦਾ ਮਾਣ ਸਤਿਕਾਰ ਚਾਹੀਦਾ ਬੰਦੇ ਦਾ, ਆਪਾਂ ਹਰੇਕ ਦਾ ਕਰਨਾ। ਹੁਣ ਇਹ ਪੱਠੇ ਵਿਚਾਰੇ ਕਿੰਨੇ, ਹੁਣ ਇਹਨੂੰ ਖੁਸ਼ੀ ਹੋਣੀ ਇਹਨਾਂ ਨੂੰ ਵੀ, ਸਾਡਾ ਵੀ ਯਾਰ ਕਿਸੇ ਬੰਦੇ ਨੇ ਉਦਘਾਟਨ ਕਰਕੇ ਫੇਰ ਵੱਢਣ ਲੱਗਿਆ ਵਾ।
ਬਿਲਕੁਲ ਸਹੀ ਗੱਲ ਆ।
ਆਪਾਂ ਵਲੌਗ ਆਪਣੀ ਵੀਡੀਓ ਬਣਾ ਰਹੇ ਆ।
ਸਹੀ ਗੱਲ ਆ।
ਵੀ ਆਪਾਂ ਥੱਬਾ ਪਹਿਲਾਂ ਵੱਢਣਾ, ਇਹਨਾਂ ਨੂੰ ਵੀ ਪਤਾ ਲੱਗੇ, ਮਾਣ ਮਹਿਸੂਸ ਹੋਵੇ ਇਹਨਾਂ ਨੂੰ ਵੀ।
ਹਾਂ।
ਠੀਕ ਨੀ? ਹੁਣ ਹਰੇਕ ਥਾਂ ਆਪਾਂ ਹੁੰਦਾ ਵੀ ਸਾਡੇ ਲੀਡਰ ਨੇ ਭਾਈ ਨੀਂਹ ਪੱਥਰ ਧਰਿਆ, ਵਰਕਰ ਮਾਣ ਮਹਿਸੂਸ ਕਰਦੇ ਆ।
ਸਹੀ ਗੱਲ ਆ।
ਇਹ ਪੱਠੇ ਵੀ ਮਾਣ ਮਹਿਸੂਸ ਕਰਨ।
ਸਹੀ ਗੱਲ ਆ।
ਸਹੀ ਗੱਲ ਨਹੀਂ ਹੈਗੀ?
ਹਾਂ, ਹਾਂ, ਬਿਲਕੁਲ।
ਤੇ ਹੁਣ ਆਪਾਂ ਅੱਜ ਇਕੱਠ ਦਾਮਾ ਜਾਮਾ ਕਰ ਨਹੀਂ ਸਕੇ, ਕੱਲ੍ਹ ਨੂੰ ਆਪਾਂ ਸੱਦਾ ਪੱਤਰ ਦੇਵਾਂਗੇ ਉਦਣੇ। 10 ਕੁ ਦਿਨ ਲੱਗ ਜਾਣੇ ਆ। ਸੱਬਾ ਕੇ ਜਿਹੜੇ ਦਰਸ਼ਕ ਵੀਰ ਆਪਣੇ ਜੁੜੇ ਹੋਏ ਆ ਨਾਲ, ਉਹਨਾਂ ਨੂੰ ਵੀ ਸੱਦਾ ਪੱਤਰ ਖੁੱਲ੍ਹਾ ਵਾ ਵੀ ਤੁਸੀਂ ਪਹੁੰਚੋ, ਹਮ ਆ ਕੇ ਡੇਟ ਆਪਾਂ ਤੁਹਾਨੂੰ ਦੇ ਦਾਂਗੇ।
ਸਹੀ ਗੱਲ।
ਚੈਨਲ ਨੂੰ ਆਪਣੇ ਨੂੰ YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਫੋਲੋ ਕਰ ਲਓ ਆਪਣੇ ਨੂੰ। ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣੇ ਬਣੇ ਰਹੋ। ਐਂ ਉਦਘਾਟਨ ਆਉਣਗੇ, ਗਾਹ ਪਾ ਦਿਆਂਗੇ, ਸਿਰਾ ਕਰ ਦਿਆਂਗੇ, ਅੱਤ ਕਰ ਦਿਆਂਗੇ। ਹੁਣ ਮੈਂ ਵੱਢਦਾ ਪੱਠੇ, ਥੱਬਾ ਪਹਿਲਾਂ ਧਰ ਲਿਆ। ਤਾੜੀਆਂ ਮਾਰ ਦਿਓ ਵੀ ਮੁੰਡਿਓ, ਬੰਦੇ ਹੈ ਨਹੀਂ ਆਪਣੇ, ਘੱਟ ਹੀ ਅੱਜ। ਇਹ ਆ ਜੋਮੀ ਸ਼ੁਰੂ ਕਰਤਾ ਕੰਮ ਆਪਾਂ ਅੱਜ, ਉਦਘਾਟਨ ਹੋ ਗਿਆ ਆਪਣਾ। ਵੱਟ ਕੱਢ ਦਿਆਂਗੇ, ਵੱਟ ਕੁੱਕੇ ਜੜ ਦਿਆਂਗੇ ਆਪਾਂ। ਲੀਡਰਾਂ ਨੂੰ ਘੱਟ ਆ ਅਸੀਂ ਯਾਰ ਕਿਤੇ। ਇੱਥੇ ਉਦਘਾਟਨ ਟੱਟੀਆਂ ਦੇ ਹੋ ਗਏ, ਟਰਾਂਸਫਾਰਮਾਂ ਦੇ ਕਰਤੇ, ਅਸੀਂ ਪਿੱਛੇ ਕਿਉਂ ਰਹੀਏ? ਅਸੀਂ ਘੱਟ ਆ ਕਿਸੇ ਨੂੰ? ਗਰਦਾਂ ਗੋਲ ਕਰ ਦਿਆਂਗੇ। ਹੋਰ ਦੱਸ ਮੁੰਡਾ ਗੱਲਬਾਤ ਕੋਈ, ਉਦਘਾਟਨ ਦੀ ਕਮੀ ਤਾਂ ਨਹੀਂ ਰਹੀ ਆਪਣੇ 'ਚ ਕੋਈ?
ਨਾ ਜੀ ਨਾ, ਆਪਾਂ ਕਮੀ ਰਹਿਣ ਦਿੰਦੇ ਆਂ?
ਦੱਸ ਦੇ ਹੁਣ ਮੈਨੂੰ ਤੂੰ।
ਨਹੀਂ, ਨਹੀਂ।
ਵੱਡੇ ਪੱਧਰ ਤੇ ਬਰਸੀਨ ਦਾ ਉਦਘਾਟਨ ਕਰਨਾ ਆਪਾਂ, ਖੁੱਲ੍ਹਾ ਸੱਦਾ ਪੱਤਰ।
ਸਹੀ ਗੱਲ ਐ, ਸਹੀ ਗੱਲ।
ਗਰਦਾਂ ਕੱਢਦੇ ਆ, ਗਰਦਾਂ। ਪ੍ਰੋਪਰ ਕਿੱਟ ਤੇ ਕੰਮ ਚੱਲਦਾ ਆਪਣਾ। ਸਾਰਿਆਂ ਦੇ ਟਰਾਲ ਚੱਲਣੇ ਆ ਹੁਣ ਉਦਘਾਟਨ ਆਪਣੇ ਦੇ। ਕੋਈ ਚੀਜ਼ ਆਪਾਂ ਰਹਿਣ ਨਹੀਂ ਦੇਣੀ ਹੈਗੀ।
ਹੋਰ ਦੱਸ ਹੁਣ ਕੋਈ ਗੱਲਬਾਤ ਰਹਿ ਗਈ ਹੋਵੇ ਚਾਚਾ ਸਿੰਘ? ਅੱਜ ਮੱਝਾਂ ਵੀ ਖੁਸ਼ ਹੋਣਗੀਆਂ ਵੀ ਫਲੇਵਰ ਬਦਲਤਾ।
ਗੱਲ ਸਹੀ ਆ।
ਟਾਂਡੀ।
ਸੱਚ ਲੈ, ਉਹ ਵੀ ਉਦਘਾਟਨ ਕਰਨਾ ਪੈਣਾ ਘਰੇ।
ਹਾਂ, ਮੱਝਾਂ।
ਇਹ ਵੀ ਗੱਲ ਆ, ਸੱਚ ਲੈ, ਆਹ ਤਾਂ ਰਹਿ ਹੀ ਗਿਆ। ਹੈਂ?
ਮਰ ਜਾਂਗੇ ਲੀਡਰ ਸਾਦੇ ਆਪਾਂ ਤਾਂ ਓਏ। ਉਹਦਾ ਵੀ ਕਰਨਾ ਤਾਂ ਸਹੀ ਗੱਲ ਆ ਤੇਰਾ।
ਇਹ ਵੀ ਗੱਲ ਸਹੀ ਆ, ਉਹਨਾਂ ਨੂੰ ਨਵੀਂ ਚੀਜ਼ ਖਵਾਉਣੀ ਆ ਅੱਜ।
ਹਾਂ।
ਮਹੂਰਤ ਕਰਨਾ।
ਮੱਝਾਂ ਵੀ ਖੁਸ਼ ਹੋਣਗੀਆਂ ਅੱਜ ਤਾਂ।
ਹਾਂ।
ਉਹ ਵੀ ਕਹਿਣਗੀਆਂ ਵੀ ਆਨੰਦ ਆ ਗਿਆ ਅੱਜ।
ਬਿਲਕੁਲ।
ਸਾਰੇ ਕੰਮ ਹੀ ਕਰਨੇ ਪੈਣੇ ਆ।
ਸਾਰੇ ਹੀ ਕਰਨੇ ਪੈਣੇ ਨੇ।
ਠੀਕ ਆ ਮਿੱਤਰੋ, ਹੁਣ ਛੁੱਟੀ। ਦੇਖੋ ਵੀਡੀਓ ਨੂੰ, ਕਰੋ ਸ਼ੇਅਰ ਦੱਬ ਕੇ।